ਸਤਿ ਸ਼੍ਰੀ ਅਕਾਲ, ਡੇਲੀ ਪੋਸਟ ਦੇਖ ਰਹੇ ਹੋ ਤੁਸੀਂ, ਮੈਂ ਗਗਨ ਸ਼ੁਕਲਾ। ਸ਼ਹੀਦੀ ਜੋੜ ਮੇਲ ਦਾ ਆਗਾਜ਼ ਹੋ ਚੁੱਕਿਆ ਹੈ ਤਾਂ ਵੱਡੀ ਤਾਦਾਦ ਦੇ ਵਿੱਚ ਸੰਗਤ ਜਿਹੜੀ ਆ ਉਹ ਸ਼੍ਰੀ ਫਤਿਹਗੜ੍ਹ ਸਾਹਿਬ ਨਤਮਸਤਕ ਹੋਣ ਦੇ ਲਈ ਪਹੁੰਚਦੇ ਆ। ਆਖਰ ਇੰਨੀ ਵੱਡੀ ਸੰਗਤ ਨੂੰ ਕਿਸ ਤਰ੍ਹਾਂ ਮੋਨੀਟਰ ਕੀਤਾ ਜਾਂਦਾ? ਤਾਂ ਮੇਰੇ ਨਾਲ ਐਸਐਸਪੀ ਫਤਿਹਗੜ੍ਹ ਸਾਹਿਬ ਡਾਕਟਰ ਰਵਜੋਤ ਗਰੇਵਾਲ ਮੌਜੂਦ ਨੇ। ਮੈਮ, ਸਭ ਤੋਂ ਪਹਿਲੇ ਹੀ ਸਵਾਲ ਹੈ, ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਦੀ ਆਮਦ ਹੁੰਦੀ ਆ, ਤਾਂ ਇੰਨੀ ਚੀਜ਼ ਨੂੰ ਮੈਨੇਜ ਕਿਵੇਂ ਕਰ ਰਹੇ ਹੋ ਕਿ ਕਿਸ ਤਰ੍ਹਾਂ? ਸਭ ਤੋਂ ਵੱਡੀ ਗੱਲ ਹੈ ਸੀਸੀਟੀਵੀ ਰੂਮ ਹੈ, ਤਾਂ ਕਿਸ ਕਿਸ ਤਰੀਕੇ ਦੇ ਨਾਲ ਨਜ਼ਰ ਰੱਖੀ ਜਾ ਰਹੀ ਹੈ?
ਜੀ, ਜਿੱਦਾਂ ਤੁਸੀਂ ਦੱਸਿਆ ਜੀ, ਜੋ ਸ਼ਹੀਦੀ ਸਭਾ ਹੈ ਜੋ ਫਤਿਹਗੜ੍ਹ ਸਾਹਿਬ 'ਚ 25, 26, 27 ਨੂੰ ਮਨਾਈ ਗਈ ਹੈ ਇੱਥੇ ਫਤਿਹਗੜ੍ਹ ਸਾਹਿਬ 'ਚ, ਇਹ ਪੰਜਾਬ ਦਾ ਇੱਕ ਸਭ ਤੋਂ ਵੱਡਾ ਧਾਰਮਿਕ ਇਕੱਠ ਹੈ ਤੇ ਬਹੁਤ ਦੂਰੋਂ ਨੇੜਿਓਂ ਹਰ ਤਰ੍ਹਾਂ ਤੋਂ ਹਰ ਥਾਂ ਤੋਂ ਸੰਗਤ ਇੱਥੇ ਪਹੁੰਚਦੀ ਹੈ ਨਤਮਸਤਕ ਹੋਣ। ਤੇ ਅਸੀਂ ਕਾਫੀ ਦੇਰ ਪਹਿਲਾਂ ਤਿਆਰੀ ਸ਼ੁਰੂ ਕਰਤੀ ਸੀਗੀ ਜੀ, ਤੇ ਅਸੀਂ ਦੇਖ ਰਹੇ ਹਾਂ ਪਿਛਲੇ 10 ਦਿਨ ਤੋਂ ਇੰਨੀ ਹੀ ਸੰਖਿਆ ਦੇ ਵਿੱਚ ਸੰਗਤ ਸ਼੍ਰੀ ਫਤਿਹਗੜ੍ਹ ਸਾਹਿਬ ਪਹੁੰਚ ਰਹੀ ਹੈ ਤੇ ਇਹਦੇ ਅਸੀਂ ਬੜੇ ਪੁਖਤਾ ਤੇ ਇਲੈਬੋਰੇਟ ਪ੍ਰਬੰਧ ਕੀਤੇ ਨੇ ਜੀ। 20 ਤੋਂ ਵੱਧ ਵੱਡੀਆਂ ਪਾਰਕਿੰਗਸ ਨੇ ਜਿਹੜੀਆਂ, ਉਹ ਉਹਨਾਂ ਦਾ ਇੰਤਜ਼ਾਮ ਕੀਤਾ ਗਿਆ। ਪਾਰਕਿੰਗਸ ਦੇ ਵਿੱਚ ਪੁਲਿਸ ਮੁਲਾਜ਼ਮ, ਵੋਲੰਟੀਅਰਸ ਤੇ ਐਂਟਰੀ ਤੇ ਐਗਜ਼ਿਟ ਰਾਸਤੇ ਸੈਪਰੇਟ ਕੀਤੇ ਨੇ। ਪੂਰੇ ਇਲਾਕੇ ਨੂੰ ਵਨ ਵੇ ਕੀਤਾ ਗਿਆ ਹੈ। ਚੱਪਾ ਚੱਪਾ ਹੈ ਜੋ ਇਲਾਕੇ ਦਾ, ਉਹ ਸੀਸੀਟੀਵੀ ਕੈਮਰਾਜ਼ ਨਾਲ ਕਵਰਡ ਹੈ। ਸਾਡੀਆਂ ਵੱਖ-ਵੱਖ ਟੀਮਾਂ ਬਣੀਆਂ ਨੇ, ਆਬਜ਼ਰਵੇਸ਼ਨ ਟੀਮਾਂ ਬਣੀਆਂ ਨੇ ਜੋ ਕਿ ਨਿਰੰਤਰ ਫੁੱਟ ਪੈਟਰੋਲਿੰਗ ਕਰ ਰਹੀਆਂ ਨੇ ਤੇ ਇਲਾਕੇ ਦੇ ਵਿੱਚ ਘੁੰਮ ਰਹੀਆਂ ਨੇ।
ਕਿੰਨੀ ਕੁ ਤਾਦਾਦ ਦੇ ਵਿੱਚ ਫੋਰਸ ਤਾਇਨਾਤ ਹੈ ਫਤਿਹਗੜ੍ਹ ਸਾਹਿਬ ਦੇ ਜੋੜ ਮੇਲ ਦੇ ਲਈ?
ਜੀ, 3000 ਤੋਂ ਵੱਧ ਪੁਲਿਸ ਫੋਰਸ ਇੱਥੇ ਤੈਨਾਤ ਹੈ ਤੇ ਨਾਲ ਹੀ 500 ਵੋਲੰਟੀਅਰਸ, ਜੋ ਕਿ ਤੁਸੀਂ ਵੇਖਿਆ ਹੋਏਗਾ ਖਾਲਸਾ ਏਡ ਵਾਲੇ, ਐਨਸੀਸੀ, ਐਨਐਸਸੀ, ਐਸਜੀਪੀਸੀ ਦੇ ਵੋਲੰਟੀਅਰਸ ਸਾਰੇ ਪੁਲਿਸ ਦੇ ਨਾਲ ਰਲ ਮਿਲ ਕੇ ਸੇਵਾ ਕਰ ਰਹੇ ਨੇ ਜੀ।
ਸਭ ਤੋਂ ਅਹਿਮ ਹੋ ਜਾਂਦਾ ਸੀਸੀਟੀਵੀ ਕੰਟਰੋਲ ਰੂਮ, ਕੈਮਰੇ, ਤਿਰਛੀ ਨਜ਼ਰ, ਤੀਜੀ ਅੱਖ ਦਾ ਜ਼ਿਕਰ ਕਰੀਏ ਤਾਂ ਉਸ ਤੇ ਵੀ ਫੋਕਸ ਕੀਤਾ ਗਿਆ।
ਬਹੁਤ ਫੋਕਸ ਹੈ ਜੀ। ਹਰ ਤਰੀਕੇ ਦੇ ਨਾਲ ਸਰਵੇਲੈਂਸ ਦੇ ਜੋ ਪੁਲਿਸ ਕੋਲ ਤਰੀਕੇ ਹੁੰਦੇ ਨੇ, ਉਹਨਾਂ ਦਾ ਉਪਯੋਗ ਕੀਤਾ ਜਾ ਰਿਹਾ ਹੈਗਾ ਤੇ ਕੈਮਰੇ ਇਸ ਤਰੀਕੇ ਨਾਲ ਲਗਾਏ ਗਏ ਨੇ ਕਿ ਸਾਰੀ ਪਾਰਕਿੰਗਸ, ਡਾਇਵਰਜਨਸ, ਜਿਹੜਾ ਸਾਰਾ ਇਲਾਕਾ ਹੈ ਫਤਿਹਗੜ੍ਹ ਸਾਹਿਬ ਦਾ, ਉਹਦਾ ਰਿਲੇ ਜਿਹੜਾ ਹੈਗਾ ਸਾਡੇ ਕੰਟਰੋਲ ਰੂਮ ਤੇ ਹੈਗਾ ਤੇ ਨਾਲ ਹੀ ਪੁਲਿਸ ਆਊਟਪੋਸਟ, ਜਿਹਨੂੰ ਕਿ ਅਸੀਂ ਸਹਾਇਤਾ ਕੇਂਦਰ ਕਹਿ ਰਹੇ ਹਾਂ, ਉਹਨਾਂ ਨੂੰ ਥਾਂ ਥਾਂ ਤੇ ਇਸਟੈਬਲਿਸ਼ ਕੀਤਾ ਗਿਆ ਹੈ। ਸਹਾਇਤਾ ਕੇਂਦਰਾਂ ਦੇ ਵਿੱਚ ਇਨਫੋਰਮੇਸ਼ਨ ਡੈਸਕ ਵੀ ਹੈਗਾ ਅਤੇ ਹੈਲਥ ਡੈਸਕ ਹੈਗਾ, ਮੈਡੀਕਲ ਡੈਸਕ ਜਿਹਨੂੰ ਕਹਿੰਦੇ ਹਾਂ ਆਪਾਂ, ਅਤੇ ਨਾਲ ਹੀ ਪੁਲਿਸ ਆਊਟਪੋਸਟ ਵੀ ਹੈਗੀ ਹੈ।
ਅੱਛਾ, ਇੱਕ ਚੀਜ਼ ਹੋਰ ਹੈ ਮੈਮ, ਇਹ ਵੱਡੀ ਦਿੱਕਤ ਹੋ ਜਾਂਦੀ ਹੈ ਕਿ ਜਦੋਂ ਸੰਗਤ ਆਉਂਦੀ ਹੈ ਕੋਈ ਪਰੇਸ਼ਾਨੀ ਨਾ ਹੋਵੇ, ਅੱਗੇ ਗੁਰੂ ਘਰ ਹੈ, ਮਰਿਆਦਾ ਦਾ ਬਹੁਤ ਖਿਆਲ ਰੱਖਣਾ ਪੈਂਦਾ।
ਇਹਦੇ 'ਚ ਜੀ ਦੇਖੋ, ਪਹਿਲੀ ਗੱਲ ਤਾਂ ਜਿਹੜੀ ਸਾਡੀ ਸਾਰੀ ਪੁਲਿਸ ਫੋਰਸ ਲੱਗੀ ਹੋਈ ਹੈ, ਉਹ ਸਾਰੀ ਆਪ ਇੱਕ ਸੇਵਾ ਦੇ ਤੌਰ ਤੇ ਡਿਊਟੀ ਨਿਭਾ ਰਹੀ ਹੈ ਤੇ ਸਾਡੇ ਸਾਰਿਆਂ ਦੀ ਇਹ ਭਾਵਨਾ ਹੈਗੀ ਹੈ। ਤੇ ਕਿਉਂਕਿ ਇਹ ਇੱਕ ਸੋਗਮਈ ਅਵਸਰ ਹੁੰਦਾ ਹੈ ਤੇ ਜੋ ਸੰਗਤ ਦਾ ਰੁਝਾਨ ਵੀ ਹੁੰਦਾ ਹੈ ਉਹ ਇੱਕ ਉਸ ਤਰੀਕੇ ਦਾ ਹੁੰਦਾ ਹੈ ਤੇ ਅਸੀਂ ਸਾਰੇ ਉਸ ਚੀਜ਼ ਦਾ ਬਹੁਤ ਧਿਆਨ ਰੱਖਦੇ ਹਾਂ। ਮਾਨਯੋਗ ਡੀਜੀਪੀ ਸਾਹਿਬ ਵੱਲੋਂ, ਸਾਡੇ ਸੀਨੀਅਰ ਅਫਸਰਾਂ ਵੱਲੋਂ ਜਿਹੜੀ ਬਰੀਫਿੰਗ ਵੀ ਫੋਰਸ ਨੂੰ ਦਿੱਤੀ ਜਾਂਦੀ ਹੈ ਸਾਡੇ ਵੱਲੋਂ, ਉਹਦੇ 'ਚ ਇਸ ਗੱਲ ਦਾ ਜ਼ਰੂਰ ਜ਼ਿਕਰ ਕੀਤਾ ਜਾਂਦਾ ਹੈ ਕਿ ਜੋ ਇਸ ਇਵੈਂਟ ਦੀ ਮਰਿਆਦਾ ਹੈ ਉਹਦੇ ਬਾਰੇ ਪੁਲਿਸ ਵੀ ਹਮੇਸ਼ਾ ਧਿਆਨ ਰੱਖੇ ਅਤੇ ਆਉਣ ਵਾਲੀ ਸੰਗਤ ਵੀ ਰੱਖੇ।
ਘੋੜਸਵਾਰ ਮੁਲਾਜ਼ਮ ਵੀ ਤਾਇਨਾਤ ਨੇ, ਉਹ ਵੀ ਪੈਟਰੋਲ ਕਰ ਰਹੇ ਨੇ।
ਹਾਂਜੀ, ਇਹ ਬੜਾ ਸਾਡਾ ਜੀ ਪੁਲਿਸ ਦਾ ਇੱਕ ਪੁਲਿਸਿੰਗ ਦਾ ਇੰਪੋਰਟੈਂਟ ਕੰਪੋਨੈਂਟ ਹੁੰਦਾ ਹੈ। ਜਿੱਦਾਂ ਕਿ ਤੁਸੀਂ ਦੇਖੋ, ਜਦੋਂ ਇੱਥੇ ਸਾਰੀ ਸੰਗਤ ਪੈਦਲ ਹੈ ਤਾਂ ਮਾਊਂਟਡ ਪੁਲਿਸ ਹੈ ਜਿਹੜੀ, ਉਹ ਸਾਡਾ ਕਰਾਊਡ ਕੰਟਰੋਲ ਤੇ ਲਾਈਨ ਮੈਨੇਜਮੈਂਟ ਦਾ ਇੱਕ ਤਰੀਕਾ ਹੁੰਦਾ ਹੈ, ਤੇ ਉਹ ਵੀ ਇੱਥੇ ਪਹੁੰਚੇ ਨੇ ਸਾਰੇ ਤੇ ਡਿਊਟੀ ਨਿਭਾ ਰਹੇ ਨੇ ਜੀ।
ਰਾਤ ਨੂੰ ਵੀ ਬਹੁਤ ਹੁੰਦਾ ਕਿਉਂਕਿ ਇਸ ਤਰ੍ਹਾਂ ਦੇ ਸਮਾਜ ਵਿਰੋਧੀ ਤੱਤ ਹੁੰਦੇ ਨੇ, ਉਸ ਤਰ੍ਹਾਂ ਦੇ ਇਕੱਠ 'ਚ ਪਹੁੰਚ ਜਾਂਦੇ ਨੇ, ਤਾਂ ਰਾਤ ਦੇ ਲਈ ਕੋਈ ਸਪੈਸ਼ਲ ਪ੍ਰੋਗਰਾਮ ਹੁੰਦੀ ਹੈ ਨਾਈਟ ਪੈਟਰੋਲਿੰਗ ਦੇ ਲਈ?
ਹਾਂਜੀ, ਸਾਡੀਆਂ ਪੂਰੀਆਂ ਸ਼ਿਫਟਾਂ ਜਿੰਨੀਆਂ ਦਿਨ 'ਚ ਨੇ ਜੀ, ਉਨੀਆਂ ਹੀ ਰਾਤ ਦੀਆਂ ਨੇ। ਸਾਰੀਆਂ ਟੀਮਾਂ, plain cloth teams, observation teams, CCTV camera observation teams ਸਾਰੀਆਂ ਤਾਇਨਾਤ ਨੇ ਤੇ 24 ਘੰਟੇ ਕੰਮ ਕਰ ਰਹੀਆਂ ਨੇ।
ਬਹੁਤ ਮਿਹਰਬਾਨੀ ਸਮਾਂ ਦੇਣ ਦੇ ਲਈ। ਸੋ ਐਸਐਸਪੀ ਫਤਿਹਗੜ੍ਹ ਡਾਕਟਰ ਰਵਜੋਤ ਗਰੇਵਾਲ ਇਸ ਤੌਰ ਤੇ ਖਾਸ ਤੌਰ ਤੇ ਬਣੇ ਹੋਏ ਸੀ। ਉਹਨਾਂ ਦਾ ਕਹਿਣਾ ਹੈ ਕਿ ਪੁਲਿਸਿੰਗ ਜਿਹੜੀ ਹੈ ਉਹ ਇਹਨਾਂ 3 ਦਿਨਾਂ ਦੇ ਵਿੱਚ ਡਿਊਟੀ ਦੇ ਨਾਲ ਨਾਲ ਸੇਵਾ ਕਰਦੀ ਹੈ। ਇਹ ਆਪਣੇ ਆਪ ਦੇ ਵਿੱਚ ਵੱਡੀ ਗੱਲ ਹੈ ਕਿ ਪੁਲਿਸ ਜਿਹੜੀ ਆ ਉਹ ਇਸ ਵੇਲੇ ਸੇਵਾ ਭਾਵ ਦੇ ਨਾਲ ਕੰਮ ਕਰ ਰਹੀ ਹੈ। ਲਗਭਗ 3000 ਜਵਾਨ ਜਿਹੜੇ ਨੇ ਉਹ ਇਸ ਡਿਊਟੀ ਦੇ ਵਿੱਚ ਤਾਇਨਾਤ ਨੇ। ਤਿੱਖੀ ਨਜ਼ਰ ਜਿਹੜੀ ਆ ਉਹ ਕੈਮਰੇ ਦੁਆਰਾ ਰੱਖੀ ਜਾ ਰਹੀ ਹੈ। ਤਾਂ ਆਪਣੇ ਆਪ ਦੇ ਵਿੱਚ ਪੁਲਿਸ ਇਸ ਸ਼ਹੀਦ ਇਹ ਪੰਜਾਬ ਦਾ ਸਭ ਤੋਂ ਵੱਡਾ ਧਾਰਮਿਕ ਇਕੱਠ ਹੁੰਦਾ, ਕਿਉਂਕਿ ਇਹ ਸੋਗਮਈ ਦਿਨ ਹੁੰਦੇ ਨੇ, ਤਾਂ ਪੁਲਿਸ ਇਸ ਵੇਲੇ ਇਸ ਨੂੰ ਚੰਗੇ ਤੇ ਸੁਚੱਜੇ ਢੰਗ ਨਾਲ ਨੇਪਰੇ ਚੜਾਉਣ ਦੇ ਲਈ ਵਚਨਬੱਧ ਹੈ। ਕੈਮਰਾ ਪਰਸਨ ਗੁਲਸ਼ਨ ਨਾਲ ਗਗਨ ਸ਼ੁਕਲਾ, daily post Punjabi.